ਕਰਦਾ ਹੈ, ਹਰ ਜ਼ਮੀਨ ਨੂੰ ਤਰਬੀਅਤ ਦਿੰਦਾ ਹੈ ਤੇ ਹਰ ਸੁਪਨੇ ਨੂੰ ਜ਼ਿੰਦਗੀ ਦਿੰਦਾ ਹੈ।
And divided his. I never accept that. You go anywhere. I can ask one of my servants to look after you.
He is not.
Do what sister say. She is elder than me.
Abhay Bhardwaj got third position from twelfth Commerce. Got second position.
Gurbir Singh got second position from Nursery C.
Manjot Kaur got first position.
Eagle.
ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਸਲਾਨਾ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦਾ ਥੀਮ ਪੰਜਾਬ ਪੰਜ ਆਬ ਰੱਖਿਆ ਗਿਆ ਸੀ। ਇਸ ਸਮਾਗਮ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਅਦਾਕਾਰ ਗੁੱਗੂ ਗਿੱਲ, ਜਿਨ੍ਹਾਂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਤੋਂ ਇਲਾਵਾ ਪੰਜਾਬੀ ਫਿਲਮਾਂ ਦੇ ਨਿਰਦੇਸ਼ਕ ਅਤੇ ਪਟਿਆਲਾ ਹਾਊਸ ਦੇ ਮਾਲਕ ਸੁਨੀਲ ਠਾਕੁਰ, ਕ੍ਰੀਏਟਿਵ ਡਾਇਰੈਕਟਰ ਸ਼ਿਵਾਨੀ ਠਾਕੁਰ ਅਤੇ ਗਾਇਕ ਧਰੁਵ ਮੋਹਨ ਵੀ ਵਿਸ਼ੇਸ਼ ਮਹਿਮਾਨ ਵਜੋਂ ਹਾਜ਼ਰ ਰਹੇ। ਸਮਾਗਮ ਦੀ ਸ਼ੁਰੂਆਤ ਗੁਰਬਾਣੀ ਸ਼ਬਦ ਦੇ ਨਾਲ ਹੋਈ। ਇਸ ਤੋਂ ਬਾਅਦ ਦੀਪ ਜੋਤੀ ਸਮਾਰੋਹ ਨੇ ਸਮਾਗਮ ਨੂੰ ਰੋਸ਼ਨੀ ਦੇ ਨਾਲ ਭਰ ਦਿੱਤਾ। ਸਮਾਗਮ ਦੇ ਵਿੱਚ ਪ੍ਰੀ ਵਿੰਗ ਦੇ ਛੋਟੇ ਬੱਚਿਆਂ ਨੇ ਮਾਸੂਮ ਅਦਾਕਾਰੀਆਂ ਦੇ ਨਾਲ ਸਭ ਨੂੰ ਖੁਸ਼ ਕੀਤਾ। ਉਹਨਾਂ ਨੇ ਨਦੀਆਂ ਨੂੰ ਲੈ ਕੇ ਛੋਟੀਆਂ ਰਾਈਮਾਂ ਅਤੇ ਨਾਚ ਪੇਸ਼ ਕੀਤੇ। ਇਸ ਤੋਂ ਬਾਅਦ ਪ੍ਰਾਇਮਰੀ ਵਿੰਗ ਦੇ ਵਿਦਿਆਰਥੀਆਂ ਨੇ ਰੰਗੀਨ ਪ੍ਰਦਰਸ਼ਨਾਂ ਦੇ ਨਾਲ ਮੰਚ ਨੂੰ ਗੂੰਜਦਾ ਬਣਾਇਆ। ਸੀਨੀਅਰ ਵਿੰਗ ਨੇ ਸਮਾਗਮ ਨੂੰ ਉਚਾਈਆਂ ਤੇ ਪਹੁੰਚਾਇਆ, ਜਿੱਥੇ ਉਹਨਾਂ ਨੇ ਅੰਗਰੇਜ਼ੀ ਤੇ ਪੰਜਾਬੀ ਨਾਟਕ, ਮਾਈਮ, ਸੰਮੀ ਅਤੇ ਭੰਗੜਾ ਵਰਗੇ ਪ੍ਰਦਰਸ਼ਨ ਕੀਤੇ। ਸਕੂਲ ਦੀ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਨੇ ਸਾਲਾਨਾ ਰਿਪੋਰਟ ਪੜ੍ਹੀ, ਜਿਸ ਵਿੱਚ ਸਕੂਲ ਦੀਆਂ ਪ੍ਰਾਪਤੀਆਂ, ਵਿਦਿਆਰਥੀਆਂ ਦੇ ਵਿਕਾਸ ਤੇ ਯੋਜਨਾਵਾਂ ਨੂੰ ਵਿਸਥਾਰ ਦੇ ਨਾਲ ਵਿਖਾਇਆ ਤੇ ਸਮਝਾਇਆ। ਗੁੱਗੂ ਗਿੱਲ ਨੇ ਵਿਦਿਆਰਥੀਆਂ ਨੂੰ ਪ੍ਰੇਰਨਾਦਾਇਕ ਭਾਸ਼ਣ ਦਿੱਤਾ। ਉਹਨਾਂ ਨੇ ਆਪਣੇ ਜੀਵਨ ਦੇ ਅਨੁਭਵ ਸਾਂਝੇ ਕੀਤੇ ਤੇ ਕਿਹਾ ਕਿ ਮਿਹਨਤ ਤੇ ਸੱਭਿਆਚਾਰ ਦੇ ਨਾਲ ਜੁੜੇ ਰਹਿਣ ਦੇ ਨਾਲ ਹੀ ਸਫਲਤਾ ਮਿਲਦੀ ਹੈ। ਉਹਨਾਂ ਨੇ ਨੌਜਵਾਨਾਂ ਨੂੰ ਨਦੀਆਂ ਵਾਂਗ ਵਹਿੰਦੇ ਰਹਿਣ ਅਤੇ ਚੁਣੌਤੀਆਂ ਨੂੰ ਪਾਰ ਕਰਨ ਦੇ ਲਈ ਕਿਹਾ। ਪ੍ਰਧਾਨ ਕਰਨਵੀਰ ਸਿੰਘ ਢਿੱਲੋਂ ਵੱਲੋਂ ਵੋਟ ਆਫ thanks ਕੀਤਾ ਗਿਆ। ਉਹਨਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ ਤੇ ਸਕੂਲ ਦੇ ਸਾਰੇ ਸਟਾਫ ਨੂੰ ਵਧਾਈ ਦਿੱਤੀ। ਇਸ ਤੋਂ ਬਾਅਦ ਇਨਾਮ ਵੰਡ ਸਮਾਰੋਹ ਦਾ ਆਯੋਜਨ ਵੀ ਕੀਤਾ ਗਿਆ। ਜੋ ਵਿਦਿਆਰਥੀ ਅੱਵਲ ਰਹੇ, ਉਹਨਾਂ ਨੂੰ ਟਰੋਫੀਆਂ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਸਮਾਗਮ ਨੇ ਨਾ ਸਿਰਫ ਵਿਦਿਆਰਥੀਆਂ ਨੂੰ ਮੰਚ ਦਿੱਤਾ, ਸਗੋਂ ਪੰਜਾਬੀ ਸੱਭਿਆਚਾਰ ਨੂੰ ਵੀ ਉਜਾਗਰ ਕੀਤਾ। ਸਾਰੇ ਵਿਦਿਆਰਥੀਆਂ ਤੇ ਮਾਪਿਆਂ ਨੇ ਇਸ ਵਿੱਚ ਹਿੱਸਾ ਲਿਆ, ਜਿਨ੍ਹਾਂ ਨੇ ਸੱਭਿਆਚਾਰਕ ਏਕਤਾ ਨੂੰ ਮਜ਼ਬੂਤ ਬਣਾਇਆ।
ਕੁਛ ਨਹੀਂ ਜੀ, ਕਿ ਮੈਂ ਵੈਸੇ ਕਦੇ ਇਸ ਤਰ੍ਹਾਂ ਦੇ ਫੰਕਸ਼ਨ 'ਚ ਬਹੁਤ ਹੀ ਘੱਟ ਗਿਆ ਹੋਊਂਗਾ। ਮੈਂ ਇੱਥੇ ਸਾਡੇ ਫਿਲਮੀ ਫਰੈਂਡ ਸ਼ਿਵਾਨੀ ਜੀ, ਸ਼ਿਵਾਨੀ ਠਾਕੁਰ ਜੀ ਔਰ ਸੁਨੀਲ ਠਾਕੁਰ ਸਾਹਿਬ ਹੋਰਾਂ ਦੇ ਕਹਿਣ 'ਤੇ ਆਇਆ। ਤਾਂ ਇੱਥੇ ਆ ਕੇ ਪਰ ਪਤਾ ਲੱਗਿਆ ਕਿ ਮੈਨੂੰ ਆਉਣਾ ਹੀ ਚਾਹੀਦਾ ਸੀ, ਕਿਉਂਕਿ ਬ- ਬਹੁਤ ਹੀ ਅ, ਅੱਛਾ ਸਕੂਲ ਹੈ ਸੈਂਟੀਨਲ ਇੰਟਰਨੈਸ਼ਨਲ ਸਕੂਲ, ਔਰ ਬੱਚਿਆਂ ਨੇ ਪਰਫੋਰਮ ਬਹੁਤ ਅੱਛਾ ਕੀਤਾ ਔਰ ਇੱਥੋਂ ਦੀ ਐਜੂਕੇਸ਼ਨ ਵੀ ਲੱਗਦਾ ਬਹੁਤ ਅੱਛੀ ਹੋਣੀ ਹੈ, ਜਿਸ ਤਰ੍ਹਾਂ ਸਾਰੇ ਦੱਸ ਰਹੇ ਨੇ। ਤੇ ਦਿਲੀ ਖੁਸ਼ੀ ਮਹਿਸੂਸ ਹੋਈ, ਕਿਉਂਕਿ ਹੋਰ ਤਰ੍ਹਾਂ ਦੇ ਫੰਕਸ਼ਨਸ ਵਿੱਚ ਅਕਸਰ ਜਾਣ ਦਾ ਮੌਕਾ ਮਿਲਦਾ ਰਹਿੰਦਾ ਹੈ। ਇਸ ਤਰ੍ਹਾਂ ਸਕੂਲਾਂ ਦੇ ਵਿੱਚ ਜਾਣ ਦਾ ਕਦੇ ਕਦਾਈ, ਮੇਰੇ ਖਿਆਲ ਦੇ ਮੈਨੂੰ ਲੱਗਦਾ ਸ਼ਾਇਦ ਮੈਂ ਦੂਜੀ ਦਫਾ ਆਇਆ ਹੋਵਾਂਗਾ। ਇੱਕ ਹੋਰ ਸਾਡੇ ਬਹੁਤ ਫੈਮਿਲੀ ਫਰੈਂਡ ਨੇ, ਉਹਨਾਂ ਦੇ ਨਾਲ ਉਹਨਾਂ ਦੇ ਸਕੂਲ ਜਾਣ ਦਾ ਮੌਕਾ ਮਿਲਿਆ ਸੀ ਤੇ ਜਾਂ ਇੱਥੇ ਆਏ ਹਾਂ। ਤੇ ਮੈਂ ਪ੍ਰਿੰਸੀਪਲ ਸਾਹਿਬਾ ਦਾ ਔਰ ਸਾਰੇ ਸਟਾਫ ਦਾ ਔਰ ਢਿੱਲੋਂ ਫੈਮਿਲੀ ਦਾ, ਸਰਦਾਰ ਕਮਲਜੀਤ ਸਿੰਘ ਢਿੱਲੋਂ, ਸਰਦਾਰ ਅਮਰੀਕ ਸਿੰਘ ਜੀ ਢਿੱਲੋਂ, ਉਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਬਹੁਤ ਹੀ ਨਿੱਘਾ welcome ਕੀਤਾ ਜੀ ਸਾਰਿਆਂ ਨੇ, ਬੱਚਿਆਂ ਨੇ, ਸਾਰੇ ਸਟਾਫ ਨੇ। ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ।
ਸਰ, ਗੱਲ ਕਰੀਏ ਪੰਜਾਬੀ ਥੀਏਟਰ ਦੀ, ਜਿਹੜਾ ਘਟਦਾ ਜਾ ਰਿਹਾ ਜਿਹੜਾ ਥੀਏਟਰ ਦਾ, ਤੇ ਤੁਸੀਂ ਕੀ ਉਪਰਾਲਾ ਕਰ ਰਹੀ ਹੈ ਪੰਜਾਬ ਸਰਕਾਰ?
ਅ, ਅਸੀਂ ਨਾ ਜੀ, ਮ, ਵੈਸੇ ਮੈਂ ਥੀਏਟਰ ਨਹੀਂ ਕੀਤਾ ਕਦੇ, ਤੇ ਵੈਸੇ ਸੀ ਐਮ ਸਾਹਿਬ ਨਾਲ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਕੁਛ ਇਸ ਤਰ੍ਹਾਂ ਦੇ ਅਦਾਰੇ ਹੋਣੇ ਚਾਹੀਦੇ ਜਿੱਥੋਂ ਕੋਈ ਐਕਟਿੰਗ ਵਾਸਤੇ ਐਜੂਕੇਸ਼ਨ ਮਿਲ ਸਕੇ। ਔਰ ਸਾਡੇ ਸੀ ਐਮ ਸਾਹਿਬ ਵੀ ਇੱਕ ਵਾਰੀ ਕਹਿ ਰਹੇ ਸੀ ਕਿ ਕਿਉਂਕਿ ਉਹ ਖੁਦ ਐਕਟਰ ਨੇ, ਕਿ ਅਸੀਂ ਬਹੁਤ ਕੁਝ ਸੋਚਿਆ ਹੋਇਆ। ਇੱਕ ਕਹਿ ਰਹੇ ਸੀ ਵੀ ਸਟੂਡੀਓ ਵੀ ਸ਼ਾਇਦ ਕੋਈ ਬਣਾਉਣ ਦਾ ਵਿਚਾਰ ਹੈ ਉਹਨਾਂ ਦਾ। ਤੇ ਬਾਕੀ ਅਸੀਂ ਦੁਬਾਰਾ ਉਹਨਾਂ ਨੂੰ ਬੇਨਤੀ ਕਰਾਂਗੇ, ਮੈਨੂੰ ਲੱਗਦਾ ਜ਼ਰੂਰ ਕੁਝ ਨਾ ਕੁਝ ਹੋਏਗਾ।
ਅਹ ਜਦ ਤੁਸੀਂ ਸਟਾਰਟਿੰਗ ਕੀਤੀ ਐਜ਼ ਐਕਟਰ, ਜਦੋਂ ਦਾ ਤੇ ਹੁਣ ਦਾ ਜਿਹੜਾ ਫਿਲਮਾਂ ਪੰਜਾਬੀ ਸਿਨੇਮਾ ਦੇ ਵਿੱਚ ਕਿੰਨਾ ਕੁ ਅੰਤਰ ਹੋਇਆ?
ਅ, ਹੁਣ ਇੱਕ ਤਾਂ ਨਾ ਜੀ, ਜਦੋਂ ਜਿਸ ਤਰ੍ਹਾਂ ਹੁਣ ਅੱਜ ਸਾਡੀ ਇੰਡਸਟਰੀ ਬਹੁਤ ਗਰੋ ਕਰ ਚੁੱਕੀ ਹੈ, ਬਜਟ ਬੜੇ ਅੱਛੇ ਹੋ ਚੁੱਕੇ ਨੇ, ਔਰ ਜਦ ਬਜਟ ਚੰਗੇ ਹੁੰਦੇ ਨੇ, ਬਜਟ ਉਸੇ ਵੇਲੇ ਹੀ ਚੰਗੇ ਹੁੰਦੇ ਨੇ ਜਦੋਂ ਰਿਟਰਨ ਚੰਗੀ ਹੋਵੇ। ਅ, ਇਹ ਬੜਾ ਅ, ਬਦਲਾਵ ਹੈ ਇੱਕ, ਬੜੇ ਬਜਟ ਉੱਚੇ ਹੋ ਗਏ ਨੇ ਔਰ ਬੜੇ ਸਿੱਖੇ ਸਿਖਾਏ ਲੋਕ ਆ ਰਹੇ ਨੇ। ਜਦ ਅਸੀਂ ਸੀ ਤਾਂ ਅਸੀਂ ਤਾਂ ਬਹੁਤ ਅਣਜਾਣ ਸੀ ਸਾਰੇ। ਮੇਰੇ ਖਿਆਲ 'ਚ ਚੰਦ ਲੋਕ ਸੀ ਜਿਹੜੇ ਇਸ ਲਾਈਨ ਨੂੰ ਅੱਛੀ ਤਰ੍ਹਾਂ ਜਾਣਦੇ ਸੀ, ਮੇਰੇ ਵਰਗੇ ਜਿਨ੍ਹਾਂ ਨੂੰ ਐਕਟਿੰਗ ਦਾ ਊੜਾ ਆੜਾ ਨਹੀਂ ਸੀ ਆਉਂਦਾ। ਆਉਣ ਤੋਂ ਬਾਅਦ ਹੌਲੀ ਹੌਲੀ ਸਿੱਖ ਸਿੱਖੇ ਜਾਂ ਹੋ- ਅੱਜ ਤੱਕ ਸਿੱਖ ਰਹੇ ਹਾਂ।
ਔਰ ਉਸ ਅੱਜ ਦੇ ਦੌਰ ਦੇ ਜਿਹੜੇ ਨਵੇਂ ਬੱਚੇ ਆ ਰਹੇ ਨੇ, ਬੜੇ ਵੈਲ ਐਜੂਕੇਟਿਡ ਨੇ, ਬਹੁਤ ਸਮਝਦਾਰ ਨੇ, ਐਕਟਿੰਗ ਬਾਰੇ, ਡਾਇਰੈਕਸ਼ਨ ਬਾਰੇ ਬਹੁਤ ਜਾਣਦੇ ਨੇ। ਅਸੀਂ ਪੁਰਾਣੇ ਹੋਣ ਦੇ ਨਾਤੇ ਵੀ ਉਹਨਾਂ ਤੋਂ ਕੁਛ ਨਾ ਕੁਛ ਸਿੱਖ ਲਈਦਾ। ਤਾਂ ਮੇਰੇ ਖਿਆਲ ਦੇ ਵਿੱਚ ਇੱਕ ਤਾਂ ਇਹ ਹੈ ਕਿ ਨਵੇਂ ਬੱਚੇ ਬਹੁਤ ਸਿਆਣੇ ਔਰ ਸਮਝਦਾਰ ਆ ਗਏ ਅਤੇ ਸਾਡੇ ਬਹੁਤ ਸਟੂਡੀਓ ਬਣ ਚੁੱਕੇ ਨੇ। ਸੌਰੀ, ਬੰਬੇ ਨਹੀਂ, ਚੰਡੀਗੜ੍ਹ ਕਾਫੀ, ਤੁਸੀਂ ਕਦੇ ਨੋਟ ਕਰਿਆ ਜੇ, ਕਈ ਸਟੂਡੀਓ ਹੈ ਨੇ ਜਿਹੜੇ ਬੰਬੇ ਸਟਾਈਲ ਦੇ ਜਾਂ ਸਾਊਥ ਦੇ ਪੈਟਰਨ 'ਤੇ ਬਣੇ ਹੋਏ ਨੇ। ਅਤੇ ਬਸ ਇਹੀ ਹੈ ਜੀ। ਔਰ ਕਹਾਣੀਆਂ ਅੱਛੀਆਂ ਅੱਛੀਆਂ ਆ ਰਹੀਆਂ ਨੇ, ਜਦ ਤੁਹਾਡਾ ਬਜਟ ਚੰਗਾ ਹੋਵੇ, ਫਿਲਮਾਂ ਚੱਲਦੀਆਂ ਹੋਣ। ਸਿਰਫ ਇੱਕ ਕਮੀ ਮੈਨੂੰ ਸਮਾਂ ਮਹਿਸੂਸ ਹੋ ਰਹੀ ਹੈ ਕਿ ਜਿਹੜੀ ਸਾਡੀ ਆਡੀਅੰਸ ਪਿੰਡਾਂ ਦੀ ਸੀ ਨਾ, ਉਹ ਥੋੜ੍ਹੀ ਪਿੱਛੇ ਹੋਈ ਹੈ। ਉਹਦੀ ਵਜ੍ਹਾ ਕੋਈ ਫਿਲਮਾਂ ਜਾਂ ਕਿਸੇ ਹੋਰ ਦੀ ਨਹੀਂ, ਉਹਦੀ ਵਜ੍ਹਾ ਇੱਕ ਹੈ ਕਿ ਜਿਹੜੇ ਸਾਡੇ ਵੱਡੀ ਸਕਰੀਨ ਵਾਲੇ ਥੀਏਟਰ ਖਤਮ ਹੋ ਚੁੱਕੇ ਨੇ ਨਾ, ਉਹਦੀ ਸ਼ਾਇਦ ਵਜ੍ਹਾ ਹੋਣੀ ਹੈ। ਉਹ ਆਡੀਅੰਸ ਬਹੁਤ ਜ਼ਰੂਰੀ ਹੈ, ਕਿਉਂਕਿ ਪੰਜਾਬੀ ਦੀ ਅਸਲੀ ਆਡੀਅੰਸ ਉਹੀ ਸਮਝੀ ਜਾਂਦੀ ਹੁੰਦੀ ਸੀ ਕਿਸੇ ਵੇਲੇ। ਇਸੇ ਕਰਕੇ ਕਹਾਣੀਆਂ ਵੀ ਜ਼ਿਆਦਾ ਪੇਂਡੂ ਮਾਹੌਲ 'ਤੇ ਹੁੰਦੀਆਂ ਸਨ, ਜ਼ਿਮੀਂਦਾਰਾਂ 'ਤੇ।
ਸਿਸਟਮ ਮਹਿੰਗਾ ਹੋਣ ਕਰਕੇ ਵੀ ਇਹਦਾ ਹੋ ਗਿਆ ਜੀ ਜਿਹੜਾ ਅੱਗੇ ਵੀਹ ਤੀਹ ਰੁਪਏ ਫਿਲਮ ਦੇਖੀ ਜਾਂਦੀ ਸੀ, ਹੁਣ ਵੀਹ ਡੇਢ ਸੌ।
ਹਾਂਜੀ, ਟਿਕਟ ਬੜੀ ਮਹਿੰਗੀ ਹੋ ਗਈ ਨਾ ਜੀ। ਹਾਂ, ਟਿਕਟ ਬੜੀ ਮਹਿੰਗੀ ਹੋ ਗਈ ਔਰ ਆਮ ਪੇਂਡੂ ਜਾਂ ਕੋਈ ਵੀ ਗਰੀਬ ਜਿਹੜਾ ਵਿਚਾਰਾ ਰੋਜ਼ ਦਿਹਾੜੀ ਕਰਨ ਵਾਲਾ ਬੰਦਾ ਕਦੋਂ ਫਿਰ ਸਿਨੇਮੇ ਜਾ ਸਕਦਾ ਹੈ ਨਾ। ਤਾਂ ਟਿਕਟ ਸਸਤੀ ਹੋਣੀ ਚਾਹੀਦੀ ਹੈ ਔਰ ਵੱਡੀ ਸਕਰੀਨ ਵਾਲੇ ਸਿਨੇਮੇ ਚੱਲਦੇ ਹੋਣੇ ਚਾਹੀਦੇ।
ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਹਾਲਾਤ ਹੈ ਜਿਹੜੇ ਸਿਨੇਮਾ ਦੇਖ ਕੇ ਲੱਗਦਾ ਵੀ ਵਿਗੜੇ ਹੋਣਗੇ।
ਵੈਸੇ ਕਾਫੀ ਮੈਥੋਂ ਵੀ ਪੁੱਛੀ ਜਾਂਦੀ ਇਹ ਗੱਲ, ਸਿਨੇਮਾ ਵੇਖ ਕੇ ਤਾਂ ਨਹੀਂ ਹੋ ਸਕਦਾ। ਵੈਸੇ ਤਾਂ ਅੱਜ ਕੱਲ੍ਹ ਦੇ ਸਾਰੇ ਨਾ ਬੜੇ ਸਿਆਣੇ ਆ, ਉਹ ਸਿਨੇਮੇ ਨੂੰ ਸਿਰਫ ਐਂਟਰਟੇਨਮੈਂਟ ਵਾਸਤੇ ਹੀ ਵੇਖਦੇ ਨੇ, ਪਰ ਹੋ ਸਕਦਾ ਕੋਈ ਦੋ ਪਰਸੈਂਟ ਬੱਚਿਆਂ 'ਤੇ ਅਸਰ ਪੈਂਦਾ ਵੀ ਹੋਵੇ, ਖਾਸ ਤੌਰ 'ਤੇ ਜਿਹੜੀ ਹੈ ਨਾ ਵੀਡੀਓ ਬਣਦੀ ਹੈ ਜਿਹਦੇ ਵਿੱਚ ਅਸਲਾ ਵਗੈਰਾ ਜਾਂ ਕਾਫੀ ਵਿਖਾਇਆ ਜਾਂਦਾ ਕਿ ਲੋਕ ਕਹਿੰਦੇ ਨੇ, ਮੈਨੂੰ ਤਾਂ ਉਹ ਵੀ ਨਹੀਂ ਲੱਗਦਾ, ਕਈ ਕਹਿੰਦੇ ਨੇ ਵੀ ਉਹਦਾ ਅਸਰ ਪੈਂਦਾ। ਜੇ ਉਹਦਾ ਅਸਰ ਪੈਂਦਾ, ਉਹਨਾਂ ਲਈ ਮੈਂ ਇਹੋ ਕਹਾਂਗਾ ਕਿ ਉਹ ਤਾਂ ਐਂਟਰਟੇਨਮੈਂਟ ਲਈ ਉਹਨਾਂ ਨੂੰ ਵੇਖਣਾ ਚਾਹੀਦਾ, ਕਿਉਂਕਿ ਜਦ ਸ਼ੂਟਿੰਗ ਹੁੰਦੀ ਹੈ ਤਾਂ ਇੱਕ ਪ੍ਰੋਡਿਊਸਰ ਅਤੇ ਡਾਇਰੈਕਟਰ ਰਲ ਮਿਲ ਕੇ ਮਸਾਂ ਤਾਂ ਕਿਸੇ ਦਾ ਘਰ ਲੱਭਦੇ ਹੈ ਜਿਹੜਾ ਕਿ ਬਹੁਤ ਖੁੱਲ੍ਹਾ ਡੁੱਲਾ ਹੋਵੇ, ਫਿਰ ਕਿਸੇ ਥਾਂ ਤੋਂ ਜੀਪਾਂ ਮੰਗਦੇ ਆ, ਕਿਸੇ ਚਾਰ ਬੰਦਿਆਂ ਦੀਆਂ ਬੰਦੂਕਾਂ ਇਕੱਠੀਆਂ ਕਰਦੇ, ਫਿਰ ਉਹ ਸ਼ੂਟਿੰਗ ਕਰਕੇ ਉਹਨਾਂ ਨੂੰ ਪੁੱਠੀਆਂ ਮੋੜੇ ਹੁੰਦੇ। ਤਾਂ ਉਹ ਕੋਈ ਅਸਲੀ ਬਦਮਾਸ਼ ਬੰਦਾ ਕੋਈ ਵੀ ਨਹੀਂ ਹੁੰਦਾ ਉਹਨਾਂ 'ਚੋਂ, ਜਿਨ੍ਹਾਂ ਦੀ ਕੋਈ ਨਕਲ ਕਰਕੇ ਗਲਤ ਲਾਈਨ 'ਤੇ ਜਾਵੇ।
ਅੱਗੇ ਫਿਲਮਾਂ 'ਚ ਦੇਖਿਆ ਜਾਂਦਾ ਸੀ, ਪਰੰਤੂ ਹੁਣ ਇਹ ਸ਼ਰੇਆਮ ਆ ਜਿਹੜਾ ਪੰਜਾਬ 'ਚ ਇਹ ਜਿਹੜੇ ਰਿਐਲਿਟੀ ਦੇਖਣ ਨੂੰ ਮਿਲ ਰਹੀ ਹੈ ਬੰਦੂਕਾਂ ਲੈ ਕੇ ਤੇ।
ਹਾਂਜੀ, ਫਿਲਮਾਂ ਦੀ ਵੀ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ ਸੀ। ਫਿਲਮਾਂ ਦੇ ਵਿੱਚ ਨਾ ਜੀ, ਫਿਲਮਾਂ ਦਾ ਵੀ ਅਸਰ ਕਈ ਵਾਰੀ ਪੈ ਜਾਂਦਾ, ਲੇਕਿਨ ਫਿਲਮਾਂ ਦੇ ਵਿੱਚ ਦੋਵੇਂ ਪੱਖ ਵਿਖਾਏ ਜਾਂਦੇ।
ਜੇ ਕੋਈ ਬਦਮਾਸ਼ ਵਿਲਨ ਬੰਦਾ ਹੈ ਤਾਂ ਉਹਦਾ ਹਸ਼ਰ ਵੀ ਵਿਖਾਇਆ ਜਾਂਦਾ ਹੈ। ਜੇ ਇਹਨੇ ਗਲਤ ਕੰਮ ਕੀਤੇ ਹੈ ਤਾਂ ਉਹਦਾ ਅਖੀਰ ਕੀ ਹੋਇਆ, ਉਹਨੇ ਉਹਨੂੰ ਜਾਂ ਤਾਂ ਪੁਲਿਸ ਲੈ ਜਾਂਦੀ ਹੈ ਜਾਂ ਮਾਰਿਆ ਜਾਂਦਾ ਹੈ ਜਾਂ ਕੁਝ ਵੀ ਸਮਝ ਲਓ, ਉਹਦਾ ਅਖੀਰ ਵੀ ਵਿਖਾਇਆ ਜਾਂਦਾ ਉਹਦਾ ਕਿ ਅੱਗੇ ਬੁਰਾਈ ਦਾ ਅੰਤ ਕੀ ਹੁੰਦਾ। ਇਹ ਇਹ ਚੀਜ਼ ਜ਼ਰੂਰ ਵਿਖਾਈ ਜਾਂਦੀ ਹੈ। ਲੇਕਿਨ ਜ਼ਿਆਦਾ ਅਸਰ ਲੋਕ ਕਹਿੰਦੇ ਨੇ ਕਿ ਵੀਡੀਓਜ਼ ਦਾ ਪੈਂਦਾ, ਲੇਕਿਨ ਮੈਂ ਤਾਂ ਉਹ ਵੀ ਸਮਝਦਾ ਕਿ ਸਾਡੇ ਬੱਚੇ ਬਹੁਤ ਸਮਝਦਾਰ ਨੇ, ਉਹ ਕੋਈ ਅਸਰ ਨਹੀਂ ਲੈਂਦੇ ਤੇ ਉਹਨਾਂ ਨੂੰ ਪਤਾ ਹੈ ਵੀ ਇਹ ਸਾਰਾ ਕੰਮ ਇੱਕ ਐਵੇਂ ਹੀ ਹੁੰਦਾ। ਤੇ ਹੋਰ ਤੁਸੀਂ ਕੀ ਪੁੱਛ ਰਹੇ ਸੀ ਕੁਝ ਹੋਰ?
ਹਾਲਾਤਾਂ ਦੀ ਗੱਲ ਕਰ ਰਹੇ ਕਿ ਹਾਲਾਤ ਜਿਹੜੇ ਨੇ ਵਿਗੜੇ।
ਹਾਂ, ਹਾਲਾਤਾਂ ਦੀ ਗੱਲ, ਹਾਂ, ਉਹ ਸਿਰਫ ਫਿਲਮਾਂ ਦਾ ਨਹੀਂ ਅਸਰ ਹੁੰਦਾ, ਨਹੀਂ ਇਹ ਕਦੇ ਵੀ ਨਹੀਂ ਹੁੰਦਾ ਫਿਲਮਾਂ ਦਾ ਅਸਰ ਕਿ ਉਹ ਫਿਲਮਾਂ ਨੂੰ ਵੇਖ ਕੇ ਕੋਈ ਡਾਕੂ ਬਣ ਜੇ, ਮੈਂ ਤਾਂ ਨਹੀਂ ਸੁਣਿਆ। ਨਾ ਹੀ ਕੋਈ ਸਾਧ ਬਣਦਾ ਕਿਸੇ ਕੋਈ ਧੰਨਾ ਭਗਤ ਵੇਖ ਕੇ ਕੋਈ ਪਾਠ ਪੂਜਾ ਵੱਲ ਵੀ ਨਹੀਂ ਲੱਗਦਾ ਹੋਣਾ, ਤੇ ਇਹ ਤਾਂ ਅਲੱਗ ਚੀਜ਼
ਕੀ ਲੱਗਦਾ ਵੀ ਮੌਜੂਦਾ ਸਰਕਾਰ ਹੈ ਜਿਹੜੀ ਉਹ ਨਾਕਾਮ ਹੋਈ ਹੈ ਜੀ, ਇਹ ਜਿਹੜਾ ਵਧੀਆ ਵੱਲ ਜਾਂਦੇ?
ਹੈ। ਮੈਂ ਜੀ ਸਿਆਸਤਦਾਨ ਹੈ ਨਹੀਂ, ਨਾ ਮੈਨੂੰ ਸਿਆਸ ਸਿਆਸਤ ਦਾ ਪਤਾ ਨਾ ਸਰਕਾਰ ਦਾ ਪਤਾ। ਮੈਨੂੰ ਤਾਂ ਇਹ ਲੱਗਦਾ ਵੀ ਸਾਰੇ ਹੀ ਚੰਗੇ ਆ ਤੇ ਕੋਈ ਵੀ ਮਾੜਾ ਨਹੀਂ।
ਠੀਕ ਹੈ, thank you.
ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੇਜਿੰਦਰ ਸਿੰਘ ਮੰਗਟ, ਦੋਹਤਰਾ ਸਮਰਾਲਾ, ਐਮ ਐਲ ਏ ਅਮਰੀਕ ਸਿੰਘ ਦਾ, ਤੇ ਮੈਂ ਅੱਜ ਸੈਂਟੀਨਲ ਪਬਲਿਕ ਸਕੂਲ ਦੇ, ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚ ਆਇਆ ਹੋਇਆ ਯੂ ਐਸ ਏ ਤੋਂ। ਬੜੀ ਸੋਹਣੀ ਪਰਫਾਰਮੈਂਸ ਲੱਗੀ, ਬਹੁਤ ਸੋਹਣਾ ਇਹਨਾਂ ਨੇ ਕੀਤਾ ਅੱਜ। ਟੂਵੈਲ ਬਾਈ ਜੀ ਤਾਂ ਬਹੁਤ ਹੀ ਚੰਗੇ ਬੰਦੇ ਨੇ, ਉਹਨਾਂ ਨੇ ਬਹੁਤ ਪਹੁੰਚ ਕੇ ਸਾਡੀ ਬਹੁਤ ਮਾਣ ਇੱਜ਼ਤ ਵਧਾਈ ਇਸ ਸਕੂਲ ਦੀ। ਉਹ ਪਹਿਲੀ ਵਾਰ ਸਕੂਲ ਦੇ ਵਿੱਚ ਪਹੁੰਚੇ ਨੇ ਕਿਸੇ ਸਕੂਲ ਫੰਕਸ਼ਨ ਤੇ, ਉਹ ਪਹਿਲਾਂ ਕਦੇ ਗਏ ਨਹੀਂ ਗੇ, ਅੱਜ ਪਹਿਲੀ ਵਾਰ ਆਏ ਨੇ ਆਪਣੀ ਜ਼ਿੰਦਗੀ ਵਿੱਚ।
ਤੇ ਅੱਜ ਦੇ ਫੰਕਸ਼ਨ ਬਾਰੇ ਜੇ ਗੱਲ ਕਰੀਏ, ਕਿੱਦਾਂ ਲੱਗਿਆ ਇਹਦਾ ਫੰਕਸ਼ਨ ਜਿਹੜਾ?
ਅੱਜ ਦਾ ਫੰਕਸ਼ਨ ਜੀ ਇੰਨਾ ਬਿਹਤਰੀਨ ਲੱਗਿਆ, ਬੱਚਿਆਂ ਦੀ ਪਰਫਾਰਮੈਂਸ, ਬੱਚੇ ਛੋਟੀ ਉਮਰ ਦੇ ਵਿੱਚ ਆਪਣੇ ਆਪ ਦਾ ਜਿਗਰਾ ਵਧਾ ਰਹੇ ਨੇ ਤੇ ਉਹਨਾਂ ਨੇ ਜੋ ਵੀ ਕੁਝ ਕੀਤਾ ਬਹੁਤ ਹੀ ਚੰਗਾ ਕੀਤਾ। ਤੇ ਇਹ ਲੱਗ ਰਿਹਾ ਸੀ ਕਿ ਬੜੇ ਬ- ਬੜੇ ਬੜੇ ਸਿਆਣੇ ਬੱਚੇ, ਸਿਆਣੇ ਸਿਆਣੇ ਮੇਰੇ ਕਹਿ ਰਹੇ ਕਿ ਸੋਲਾਂ ਸਤਾਰਾਂ ਸਾਲ ਦੇ ਬੱਚਿਆਂ ਨੂੰ ਉਹ ਪਰਫਾਰਮੈਂਸ ਦਿਖਾ ਰਹੇ ਸੀ, ਜਿਹੜੇ ਕਿ ਉਹ ਸੱਤ ਅੱਠ ਸਾਲ ਦੇ ਤੇ ਚਾਰ ਸਾਲ ਤੋਂ ਸ਼ੁਰੂ ਹੋਏ ਹੋਏ ਸੀ।
ਠੀਕ ਹੈ, ਧੰਨਵਾਦ।
ਧੰਨਵਾਦ।
ਮੇਰਾ ਨਾਮ ਗੁਨੀਤ ਕੌਰ ਹੈ।
ਤੇ ਸੈਂਟੀਨਲ ਸਕੂਲ ਪਹੁੰਚੇ ਹੋ ਅੱਜ, ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਕੂਲ ਬਾਰੇ?
ਹਾਂਜੀ, ਮੈਨੂੰ ਇਸ ਸਕੂਲ ਤੋਂ ਬਹੁਤ ਤਸੱਲੀ ਹੈ। ਮੇਰੀ ਬੇਟੀ ਗੁਰਸੀਰਤ ਕੌਰ, ਉਹ ਇੱਥੇ ਤਿੰਨ ਸਾਲ ਤੋਂ ਪੜ੍ਹ ਰਹੀ ਹੈ ਔਰ ਹਰ ਤਰ੍ਹਾਂ ਪ੍ਰਿੰਸੀਪਲ ਮੈਮ ਬਹੁਤ ਕੋਆਪਰੇਟਿਵ ਨੇ। ਜਿਵੇਂ ਵੀ ਕੋਈ ਵੀ ਪ੍ਰੋਬਲਮ ਹੁੰਦੀ ਹੈ, ਨਾਲ ਦੀ ਨਾਲ ਉਹਦੇ ਤੇ ਐਕਸ਼ਨ ਵੀ ਲੈਂਦੇ ਹੈ ਔਰ ਹਰ ਤਰ੍ਹਾਂ ਉਹਦੀ ਬਹੁਤ ਕੇਅਰ ਕਰਦੇ ਆ। ਮੈਨੂੰ ਬਹੁਤ ਤਸੱਲੀ ਹੈ ਸਕੂਲ ਤੋਂ।
ਅੱਜ ਜੋ ਫੰਕਸ਼ਨ ਦੇਖਣ ਆਏ ਹੋ, ਕਿਵੇਂ ਲੱਗਿਆ ਫੰਕਸ਼ਨ?
ਬਹੁਤ ਅੱਛਾ, ਬਹੁਤ ਵਧੀਆ ਅਰੇਂਜਮੈਂਟ ਹੈ। ਮੇਰੀ ਮਤਲਬ ਬੱਚਿਆਂ ਦੀ ਪਰਫਾਰਮੈਂਸਿਸ ਬਹੁਤ ਅੱਛੀਆਂ ਸੀਗੀਆਂ, ਬਹੁਤ ਵਧੀਆ ਉਹਨਾਂ ਦੀ ਪ੍ਰੈਕਟਿਸ ਕਰਵਾਈ ਹੋਈ ਸੀ। ਬਹੁਤ ਵਧੀਆ ਲੱਗਿਆ ਇੱਥੇ ਆ ਕੇ।
ਠੀਕ ਹੈ ਜੀ, thank you.
Thank you.
ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੇਰੇ ਬੱਚੇ ਟੈਂਥ ਕਲਾਸ 'ਚ ਪੜ੍ਹਦੇ ਨੇ, ਬੇਟਾ ਬੇਟੀ ਦੋਨੋਂ ਇੱਕੋ ਕਲਾਸ 'ਚ ਨੇ ਤੇ ਬਹੁਤ ਵਧੀਆ ਸਟੱਡੀ ਕਰਵਾਉਂਦੇ ਨੇ ਇੱਥੇ ਦੇ ਸਟਾਫ ਮੈਂਬਰ ਸਕੂਲ ਦੇ।
ਤੇ ਅੱਜ ਦੇ ਫੰਕਸ਼ਨ ਬਾਰੇ ਗੱਲ ਕਰੀਏ?
ਬਹੁਤ ਵਧੀਆ ਸੀ ਫੰਕਸ਼ਨ, ਪਰਫਾਰਮੈਂਸ ਬਹੁਤ ਅੱਛੀ ਸੀ ਬੱਚਿਆਂ ਦੀ।
ਹਾਂਜੀ, ਮੇਰਾ ਨਾਮ ਸੁਨੀਲ ਠਾਕੁਰ ਜੀ। ਸਾਰਿਆਂ ਨੂੰ ਮੇਰਾ ਸਤਿ ਸ੍ਰੀ ਅਕਾਲ। ਤੇ ਐਕਚੁਅਲੀ ਮੈਂ ਡਾਇਰੈਕਟਰ ਹਾਂ ਪੰਜਾਬੀ ਮੂਵੀਜ਼ ਦਾ। ਮੈਰਿਜ ਪੈਲੇਸ, ਕਦੇ ਹਾਂ ਕਦੇ ਨਾ ਤੇ ਚੱਲ ਭੱਜ ਚੱਲੀਏ, ਤਿੰਨੋਂ ਮੂਵੀਜ਼ ਮੈਂ ਡਾਇਰੈਕਟ ਕਰ ਚੁੱਕਿਆ। ਤੇ ਫਿਲਮਾਂ ਦੇ ਇਲਾਵਾ ਅ, ਜਿਹੜਾ ਇਵੈਂਟਸ 'ਚ ਮੇਰਾ ਰੁਝਾਨ ਹੈ, ਐਕਚੁਅਲੀ ਇਸੀ ਸਕੂਲ ਤੋਂ ਹੀ ਬਣਿਆ। ਪਿਛਲੀ ਵਾਰ ਅਸੀਂ ਅ, ਸ਼ਿਵਾਨੀ ਮੈਮ ਨੇ ਦੱਸਿਆ ਹੀ ਹੈ ਕਿ ਰਿਸ਼ੀ ਮੈਮ ਨਾਲ ਅਸੀਂ ਇਹ ਫੰਕਸ਼ਨ ਜੁਆਇਨ ਕੀਤਾ ਸੀ ਤੇ we are continue for this thing. Actually ਕੱਲ੍ਹ ਵੀ ਮੈਂ ਬੰਬੇ ਤੋਂ ਆਇਆ ਤੇ ਸਪੈਸ਼ਲ ਇਸ ਇਵੈਂਟ ਲਈ ਆਇਆ ਤੇ ਗੁੱਗੂ ਗਿੱਲ ਜੀ ਦੇ ਨਾਲ ਅਸੀਂ ਬੜਾ ਵਧੀਆ ਇੰਜੋਏ ਕੀਤਾ ਇਵੈਂਟ 'ਚ ਔਰ ਇੰਨੇ ਵਧੀਆ ਇਵੈਂਟ ਦੇ ਅੰਦਰ ਪਰਫਾਰਮੈਂਸ ਸੀਗੇ ਇੱਕ ਦੇਸ਼ ਭਗਤੀ ਦੇ ਤੇ ਪਾਣੀ ਨੂੰ ਵਾਟਰ ਸੇਵਿੰਗ ਦੇ। ਮੈਂ ਵੀ ਪਾਣੀ ਵਾਟਰ ਨੂੰ ਬੜਾ you know ਉਹ ਰੱਖਦਾ ਮੈਂ। I always worry about water ਕਿ ਵੇਸਟ ਤਾਂ ਨਹੀਂ ਹੋ ਰਿਹਾ। ਸੋ ਮੈਨੂੰ ਬੜਾ ਅੱਛਾ ਲੱਗਿਆ। ਪਾਣੀ ਲਈ ਤੇ ਦੇਸ਼ ਭਗਤੀ ਲਈ ਢਿੱਲੋਂ ਸਾਹਿਬ ਨੂੰ, ਉਹਨਾਂ ਦੀ ਫੈਮਿਲੀ ਨੂੰ ਤੇ ਇਸ ਪੂਰੇ ਸਕੂਲ ਨੂੰ, ਪ੍ਰਿੰਸੀਪਲ ਮੈਮ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਫੰਕਸ਼ਨ ਬਹੁਤ ਹੀ ਵਧੀਆ ਸੀ। ਹਰ ਵਾਰ ਇਸ ਤੋਂ ਵਧੀਆ ਪ੍ਰੋਗਰਾਮ ਹੁੰਦਾ ਜਾਏ ਤੇ ਸਕੂਲ ਬਸ ਮ, ਇਨ- ਆਪਣਾ ਤਰੱਕੀਆਂ ਤੇ ਰਵੇ ਤੇ ਬੱਚੇ ਵੀ ਅੱਗੇ ਵਧਣ। Thank you so much ਜੀ।
ਸ਼ਿਵਾਨੀ ਠਾਕੁਰ, ਅ, ਤੁਹਾਨੂੰ ਮੇਰਾ ਸਤਿ ਸ਼੍ਰੀ ਅਕਾਲ। ਅੱਜ ਮੈਂ ਸ- ਅ, ਆਪਣਾ ਸੈਂਟੀਨਲ ਇੰਟਰਨੈਸ਼ਨਲ ਸਕੂਲ ਆਈ ਸੀ ਸਮਰਾਲੇ ਵਿੱਚ, ਅ, ਜਿਨ੍ਹਾਂ ਦਾ ਹਰ ਸਾਲ ਐਨੂਅਲ ਫੰਕਸ਼ਨ ਹੁੰਦਾ ਹੈ ਔਰ ਸਾਡਾ ਪਟਿਆਲਾ ਹਾਊਸ ਪ੍ਰੋਡਕਸ਼ਨ ਹਾਊਸ ਹੈ, ਜਿਹੜੇ ਕਿ ਅਸੀਂ ਸੈਲੀਬ੍ਰਿਟੀਜ਼ ਨੂੰ ਮਤਲਬ ਅੱਗੇ ਪ੍ਰੋਵਾਈਡ ਕਰਦੇ ਹਾਂ। ਕਿਸੇ ਨੂੰ ਸੈਲੀਬ੍ਰਿਟੀ ਚਾਹੀਦੇ ਆ। ਲਾਸਟ ਟਾਈਮ ਅਸੀਂ ਨੀਮਾ ਰਿਸ਼ੀ ਮੈਮ ਲੈ ਕੇ ਆਏ ਸੀ, ਇਸ ਵਾਰ ਅਸੀਂ ਗੁੱਗੂ ਗਿੱਲ ਸਰ ਲੈ ਕੇ ਆਏ ਹਾਂ। ਗੁੱਗੂ ਗਿੱਲ ਸਰ ਜਾਂਦੇ ਨਹੀਂ ਕਿਤੇ, ਮਤਲਬ ਬਹੁਤ ਘੱਟ ਹੀ ਅਟੈਂਡ ਕਰਦੇ ਆ। ਇੱਕ ਅੱਧੇ ਹੀ ਕੋਈ ਐਵੇਂ ਸਕੂਲ ਫੰਕਸ਼ਨ ਅਟੈਂਡ ਕੀਤਾ ਹੋਵੇਗਾ ਲਾਈਫ 'ਚ ਉਹਨਾਂ ਨੇ, ਪਰ ਉਹਨਾਂ ਨੂੰ ਰਿਕੁਐਸਟ ਕਰੀ, ਫਿਰ ਉਹਨਾਂ ਨੇ ਸਾਡਾ ਬਹੁਤ ਰਿਗਾਰਡ ਰੱਖਿਆ ਤੇ ਉਹਨਾਂ ਨੇ ਮਤਲਬ ਅੱਛੀ ਤਰ੍ਹਾਂ ਫੰਕਸ਼ਨ ਅਟੈਂਡ ਕੀਤਾ ਔਰ ਮਤਲਬ ਇੰਜੋਏ ਕੀਤਾ। ਔਰ ਆਪਣੇ ਢਿੱਲੋਂ ਮੈਮ ਹੈ, ਸਰ ਹੈ, ਕਰਨ ਸਰ ਹੈ, ਮਤਲਬ ਇਹਨਾਂ ਦਾ ਵੀ ਬਹੁਤ ਧੰਨਵਾਦ। ਉਹ ਬਹੁਤ ਅੱਛੀ ਤਰ੍ਹਾਂ ਮਤਲਬ ਰਿਸਪੈਕਟ ਦਿੰਦੇ ਆ, ਕੇਅਰ ਕਰਦੇ ਆ ਔਰ ਅ, ਮਤਲਬ ਆਪਣੇ ਅੱਛੀ ਮਤਲਬ ਸਤਿਕਾਰ 'ਚ ਕੋਈ ਕਮੀ ਨਹੀਂ ਰੱਖਦੇ ਹੈਗੇ ਔਰ ਫੰਕਸ਼ਨ ਬਹੁਤ ਅੱਛੀ ਤਰ੍ਹਾਂ ਖੁੱਲ੍ਹ ਕੇ ਕਰਦੇ ਆ। ਉਹਨਾਂ ਨੂੰ ਬਚੇ ਨਾ ਬਚੇ, ਕੁਛ ਹੋਏ ਨਾ ਹੋਏ, ਪਰ ਉਹਨਾਂ ਨੇ ਕਰਨਾ ਕਿ ਫੰਕਸ਼ਨ ਕਰਨਾ ਤਾਂ ਵਧੀਆ ਹੀ ਕਰਨਾ ਹੈ। ਫਿਰ ਅੱਜ ਨੇ ਆਪਣੇ ਪ੍ਰਿੰਸੀਪਲ ਮੈਮ, ਜਿਹੜੇ ਕਿ ਮ, ਬੱਚਿਆਂ ਦੇ ਮਦਰ ਹੁੰਦੇ ਆ, ਉਹ ਇੰਨੀ ਅੱਛੀ ਤਰ੍ਹਾਂ ਮਤਲਬ ਉਹਨਾਂ ਨੂੰ ਮਤਲਬ ਤਿਆਰ ਕਰਵਾਉਂਦੇ ਆ ਫੰਕਸ਼ਨ ਨੂੰ, ਮਤਲਬ ਇੱਕ ਇੱਕ ਬੱਚੇ ਮਤਲਬ ਕੋਈ ਰਹਿ ਨਾ ਜਾਏ ਪਾਰਟਿਸਿਪੇਟ ਕਰਨ ਨੂੰ। ਦੂਜੀ ਗੱਲ ਆਪਣਾ ਉਹਨਾਂ ਨੇ ਹ- ਪਿਛਲੀ ਵਾਰ ਲੇਡੀਜ਼ ਤੇ ਚੱਕਿਆ ਸੀਗਾ, ਫੰਕਸ਼ਨ ਕਰਿਆ ਸੀ ਲੇਡੀਜ਼ ਤੇ, ਮਤਲਬ ਆਪਾਂ ਲੇਡੀਜ਼ ਕਿਆ ਕੁਝ ਕਰ ਸਕਦੀ ਹੈ ਲਾਈਫ 'ਚ। ਇਸ ਵਾਰ ਮਤਲਬ ਉਹਨਾਂ ਨੇ ਪਾਣੀ, ਹੜ੍ਹ ਆ ਗਏ ਸੀਗਾ, ਵੀ ਪਾਣੀ ਦੀ ਵੈਲਿਊ, ਪਾਣੀ ਨਾਲ ਮਤਲਬ ਆਪਾਂ ਅ, ਅੱਛਾ ਬਿਹੇਵ ਨਹੀਂ ਕਰਦੇ, ਪਾਣੀ ਵੇਸਟ ਕਰਦੇ ਆ, ਉਹਨਾਂ ਦੇ ਨਤੀਜੇ ਵੀ ਕੀ ਹੈ। ਮਤਲਬ ਉਹਨਾਂ ਨੇ ਬਹੁਤ ਅੱਛਾ ਫੰਕਸ਼ਨ ਤਿਆਰ ਕਰਵਾਇਆ। ਮੈਨੂੰ ਦੋ ਸਕਿਟਸ ਬੜੇ ਅੱਛੇ ਲੱਗੇ ਹੈ, ਇੱਕ ਸ਼ਹੀਦ ਭਗਤ ਸਿੰਘ ਜੀ ਵਾਲੀ ਤੇ ਇੱਕ ਉਹਨਾਂ ਨੇ WhatsApp ਵਾਲੀ ਅ, ਦਿਖਾਈ ਸੀ ਕਿ ਅੱਜ ਕੱਲ੍ਹ ਬੱਚੇ ਨਾ WhatsApp ਅ, ਇਹਨਾਂ ਚੀਜ਼ਾਂ ਤੇ ਬਹੁਤ ਜ਼ਿਆਦਾ ਵੜ ਗਏ ਨੇ, ਮਤਲਬ ਸੋਸ਼ਲ ਮੀਡੀਆ ਤੇ ਟਾਈਮ ਵੇਸਟ ਕਰਦੇ ਆ।
ਟਾਈਮ ਵੇਸਟ।
ਇਹਨੂੰ ਯੂਜ਼ ਕਰੋ ਜਿੰਨੀ ਜ਼ਰੂਰਤ ਹੈ ਆਪਾਂ ਨੂੰ, ਹਨਾ ਜੀ? ਲੇਕਿਨ ਆਪਣਾ ਟਾਈਮ ਵੇਸਟ ਨਾ ਕਰੋ ਕਿ ਆਪਾਂ ਚੌਵੀ ਘੰਟੇ ਇਹਨਾਂ 'ਚ ਹੀ ਰੁੱਝੇ ਰਹੀਏ ਕਿ ਆਪਾਂ ਆਪਸ ਦੇ ਆਪਣੇ ਰਿਲੇਸ਼ਨਾਂ ਨੂੰ ਭੁੱਲ ਜਾਈਏ। ਬਸ ਹੋਰ ਕੁਝ ਨਹੀਂ ਕਹਿਣਾ ਚਾਹੁੰਦੀ। ਫੰਕਸ਼ਨ ਬਹੁਤ ਅੱਛਾ ਹੋਇਆ। ਗੁੱਗੂ sir the thank you, principal ma'am the thank you ਔਰ ਢਿੱਲੋਂ sir, Dhillon ma'am and Karan sir the thank you.
ਸੀ ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਬੰਦਾ?
ਪਹਿਲਾਂ ਤਾਂ ਮੇਰੀ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਸਾਡਾ ਜਿਹੜਾ ਫੰਕਸ਼ਨ ਸੀਗਾ, ਇਹ ਐਨੂਅਲ ਡੇ ਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਸੀਗਾ ਤੇ ਸਾਡੇ ਜਿਹੜਾ ਫੰਕਸ਼ਨ ਦਾ ਥੀਮ ਸੀਗਾ, ਉਹ ਸੀਗਾ ਪੰਜ ਆਬ, ਪੰਜ ਦਰਿਆਵਾਂ ਦੇ ਉੱਤੇ ਸੀਗਾ। ਆਪਾਂ ਨੂੰ ਵੀ ਪਤਾ ਹੈਗਾ, ਹੁਣੀ ਪਿੱਛੇ ਜੇ ਜਦੋਂ ਹੜ੍ਹ ਆਏ ਸੀਗੇ ਤਾਂ ਪਾਣੀ ਨੇ ਕਿੰਨਾ ਨੁਕਸਾਨ ਕੀਤਾ ਸੀਗਾ। ਕਹਿੰਦੇ ਪਾਣੀ ਇੱਕ ਉਹ ਚੀਜ਼ ਹੈਗੀ ਹੈ ਜਿਹਦੇ ਬਿਨਾਂ ਅਸੀਂ ਜੀ ਵੀ ਨਹੀਂ ਸਕਦੇ, ਪਰ ਜੇ ਅਸੀਂ ਇਹਦੇ ਨਾਲ ਖਿਲਵਾੜ ਕਰਦੇ ਹੈਗੇ ਆ ਤਾਂ ਇਹ ਨੁਕਸਾਨ ਵੀ ਕਰਦਾ ਹੈਗਾ। ਤੇ ਉਸੀ ਉਹਨਾਂ ਹੀ ਚੀਜ਼ਾਂ ਨੂੰ ਦਿਮਾਗ 'ਚ ਰੱਖਦੇ ਹੋਏ ਅਸੀਂ ਆਪਣਾ ਥੀਮ ਚੁਣਿਆ ਸੀਗਾ ਪੰਜ ਆਬ। ਤੇ ਇਸ ਪੰਜ ਆਬ ਦੇ ਵਿੱਚ ਮੇਰੇ ਬੱਚਿਆਂ ਨੇ ਬਹੁਤ ਸੋਹਣੀਆਂ ਪਰਫਾਰਮੈਂਸਿਸ ਤਿਆਰ ਕਰੀਆਂ, ਜਿਹੜੀਆਂ ਕਿ ਗੰਗਾ ਦੇ ਉੱਤੇ, ਆਪਣੇ ਦਰਿਆਵਾਂ ਦੇ ਉੱਤੇ, ਜਿਹੜੇ ਪੰਜਾਬ ਦੇ ਦਰਿਆ ਨੇ ਤੇ ਉਹਨਾਂ ਦੇ ਉੱਤੇ। ਇਸ ਤੋਂ ਇਲਾਵਾ ਜਿਹੜੇ ਸਾਡੇ ਲੀਜੈਂਡ ਸੀਗੇ, ਜਿਹੜੇ ਆਪਣੇ ਦੇਸ਼ ਭਗਤ ਸੀਗੇ, ਉਹਨਾਂ ਦੇ ਉੱਤੇ ਤਿਆਰ ਕੀਤੀਆਂ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਲਈ ਆਪਣੀ ਜਾਨ ਦਿੱਤੀ। ਤੇ ਜਿਹੜੇ ਸਾਡੇ ਲੀਜੈਂਡ ਸੀਗੇ, ਸਾਡੇ ਸਿੰਗਰ ਸੀਗੇ, ਸਾਡੇ ਐਕਟਰ ਸੀਗੇ, ਜਿਵੇਂ ਕਿ ਆਪਣਾ ਹੁਣੇ ਪਿੱਛੇ ਜੇ ਭੱਲਾ ਜੀ ਦੀ ਡੈਥ ਹੋਈ ਹੈਗੀ ਹੈ ਤੇ ਆਪਣੇ ਇੱਕ ਹੋਰ ਸਿੰਗਰ ਜਵੰਦਾ ਜੀ ਦੀ ਡੈਥ ਹੋਈ ਹੈਗੀ ਹੈ, ਤੇ ਉਹਨਾਂ ਨੂੰ ਤੇ ਸਿੱਧੂ ਮੂਸੇਵਾਲੇ ਨੂੰ, ਉਹਨਾਂ ਨੂੰ ਦਿਮਾਗ 'ਚ ਰੱਖਦੇ ਹੋਏ ਸਾਡੀਆਂ ਪਰਫਾਰਮੈਂਸਿਸ ਤਿਆਰ ਕੀਤੀਆਂ ਗਈਆਂ ਹੈਗੀਆਂ, ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਪੰਜਾਬ ਦੀ ਧਰਤੀ ਦੇ ਨਾਲ ਜੋੜ ਕੇ ਰੱਖੀਏ। ਤੇ ਜਿਹੜਾ ਗੁੱਗੂ ਗਿੱਲ ਜੀ ਨੂੰ ਇਨਵਾਈਟ ਕਰਨ ਦਾ ਪਰਪਸ ਸੀਗਾ, ਉਹ ਇਹੀ ਸੀਗਾ ਕਿ ਉਹ ਇੱਕ ਬੰਦਾ ਮੈਂ ਐਸਾ ਦੇਖਿਆ, ਐਸੀ ਸ਼ਖਸੀਅਤ ਦੇਖੀ ਹੈ ਜਿਹਨੂੰ ਮੁਲਕਾਂ ਤੋਂ ਲੋਕ ਇਨਵਾਈਟ ਕਰਦੇ ਨੇ, ਬੁਲਾਉਂਦੇ ਨੇ, ਕਿਉਂਕਿ ਉਹ ਇੱਕ ਬਹੁਤ ਵੱਡਾ ਸੈਲੀਬ੍ਰਿਟੀ ਹੈ, ਪਰ ਅੱਜ ਤੱਕ ਉਹ ਆਪਣੀ ਧਰਤੀ ਦੇ ਲਈ ਹੀ ਜੀ ਰਿਹਾ। ਉਹਨਾਂ ਨੇ ਆਪਣੀ ਧਰਤੀ ਤੇ ਰਹਿ ਕੇ ਹੀ ਆਪਣਾ ਨਾਮ ਰੋਸ਼ਨ ਕੀਤਾ ਹੈਗਾ ਤੇ ਉਹ ਫੋਰਨ ਨਹੀਂ ਜਾਂਦੇ। ਉਹਨਾਂ ਨੂੰ ਆਪਣੀ ਇਸ ਧਰਤੀ ਨਾਲ ਲਗਾਵ ਹੈਗਾ, ਆਪਣੀ ਮਿੱਟੀ ਨਾਲ ਲਗਾਵ ਹੈਗਾ। ਉਹ ਸਾਡੇ ਲਈ ਇੱਕ ਇਨਸਪੀਰੇਸ਼ਨ ਰਹੇ ਹੈ, ਠੀਕ ਹੈ। ਉਹ ਇਨਸਪੀਰੇਸ਼ਨ ਸੀ ਜਿਸ ਕਰਕੇ ਅਸੀਂ ਉਹਨਾਂ ਨੂੰ ਆਪਣੇ ਕੋਲ ਇੱਥੇ ਇਨਵਾਈਟ ਕੀਤਾ ਤੇ ਉਹਨਾਂ ਨੇ ਜੋ ਆਪਣੀਆਂ ਸਪੀਚ ਦਿੱਤੀ ਹੈਗੀ ਹੈ, ਉਹ ਬਹੁਤ ਜ਼ਿਆਦਾ ਵਧੀਆ ਰਹੀ ਹੈਗੀ ਹੈ ਬੱਚਿਆਂ ਦੇ ਲਈ, ਤਾਂ ਕਿ ਬੱਚੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ ਆਪਣੀ ਧਰਤੀ ਦੇ ਉੱਤੇ ਹੀ ਰਹਿ ਕੇ। ਇਸ ਤੋਂ ਇਲਾਵਾ ਬੱਚਿਆਂ ਨੂੰ ਓਨਰ ਕੀਤਾ ਗਿਆ, ਜਿਹੜੇ ਐਕੈਡੈਮਿਕ ਉਹਨਾਂ ਦੇ ਅਵਾਰਡ ਸੀਗੇ, ਉਹ ਸਾਰੇ ਬੱਚਿਆਂ ਨੂੰ ਦਿੱਤੇ ਗਏ। ਤੇ ਓਵਰਆਲ ਜਿਹੜਾ ਅੱਜ ਦਾ ਦਿਨ ਸੀਗਾ, ਜਿਹੜਾ ਅੱਜ ਦਾ ਫੰਕਸ਼ਨ ਸੀਗਾ, ਉਹ ਬਹੁਤ ਵਧੀਆ ਰਿਹਾ ਹੈਗਾ।
ਤੇ ਇਹਦੀ ਸਰਾਹਨਾ ਸਾਡੇ ਚੀਫ ਗੈਸਟ ਤੇ ਉਹਨਾਂ ਦੇ ਨਾਲ ਜਿਹੜੇ ਮਹਿਮਾਨ ਆਏ ਹੋਏ ਸੀ, ਉਹ ਸਭ ਕਰਕੇ ਗਏ ਆ ਤੇ ਸਾਰੇ ਪੇਰੈਂਟਸ ਨੇ ਇਹਦੀ ਬਹੁਤ ਸਰਾਹਨਾ ਕੀਤੀ ਹੈਗੀ ਹੈ। ਮੈਂ ਸਾਰੇ ਪੇਰੈਂਟਸ ਨੂੰ ਧੰਨਵਾਦ ਕਰਦੀ ਹੈਗੀ ਆ, ਉਹ ਸਾਡੇ ਕੋਲ ਟਾਈਮ ਤੇ ਪੁੱਜੇ ਤੇ ਉਹਨਾਂ ਨੇ ਸਾਰਾ ਫੰਕਸ਼ਨ ਆਪਣੇ ਤਹਿ ਦਿਲੋਂ ਦੇਖਿਆ ਹੈਗਾ। ਸਭ ਨੂੰ ਮੇਰਾ ਬਹੁਤ ਧੰਨਵਾਦ। ਪਰਮਾਤਮਾ ਸੁੱਖ ਰੱਖੇ, ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤੋਂ ਵੱਧ ਚੜ੍ਹ ਕੇ ਆਪਣੇ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਤੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦਾ ਜਿਹੜਾ ਪ੍ਰੋਗਰਾਮ ਹੈ, ਉਹ ਕਰਦੇ ਰਹੀਏ।